KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਬਲਾਕ ਸਹਿਣਾ ਅਧੀਨ ਆਉਂਦੇ ਪਿੰਡ ਮੌੜ ਨਾਭਾ ਵਿਖੇ ਸਿੱਖ ਸੇਵਾ ਸੁਸਾਇਟੀ ਵੱਲੋਂ ਲੋੜਵੰਦ ਪਰਿਵਾਰਾਂ ਨੂੰ ਗਰਮ ਕੰਬਲ ਅਤੇ ਮਠਿਆਈਆਂ ਵੰਡ ਕੇ ਬੰਦੀ ਛੋੜ ਦਿਵਸ ਮਨਾਇਆ ਗਿਆ।
ਹੋਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਕੀ ਨਾਮ ਹੈ ਬਾਈ ਜੀ?
ਨਿੰਦਰ ਸਿੰਘ ਆ ਜੀ।
ਹਾਂਜੀ, ਅੱਜ ਕੀ ਕਹਿਣਾ ਚਾਹੁੰਦੇ ਤੁਸੀਂ ਦੀਵਾਲੀ ਦਾ?
ਹਾਂਜੀ ਵੀਰ ਜੀ, ਮੈਨੂੰ ਨਾ ਮਿਰਗੀ ਦਾ ਦੌਰਾ ਪੈਂਦਾ, ਬਹੁਤ ਧੰਨਵਾਦ ਮੰਨਦਾ, ਮੈਨੂੰ ਰਾਸ਼ਨ ਦਿੰਦੇ ਆ ਖਾਲਸਾ ਜੀ ਜਗਸੀਰ ਸਿੰਘ।
ਅੱਜ ਭਾਈ ਜਗਸੀਰ ਸਿੰਘ ਵੱਲੋਂ
ਅੱਜ ਬਹੁਤ ਧੰਨਵਾਦ ਗਿਣਦਾ ਇਹਨਾਂ ਨੂੰ, ਲੱਖ ਲੱਖ ਵਧਾਈਆਂ, ਮਹਾਰਾਜ ਸੱਚੇ ਪਾਤਸ਼ਾਹ ਨਾਲ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ।
ਅੱਜ ਦੀਵਾਲੀ ਦੀ ਕੀ ਗਿਫਟ ਦਿੱਤੀ ਜੀ ਤੁਹਾਨੂੰ?
ਅੱਜ ਵੀ ਕੰਬਲ ਦਿੱਤੇ ਆ, ਇੱਕ ਇੱਕ ਡੱਬਾ ਮਠਿਆਈ ਦਾ ਦਿੱਤਾ ਜੀ। ਹਾਂਜੀ।
ਮਹਾਰਾਜ
ਬੰਦੇ ਬੰਦੀ ਹੁੰਦੇ ਆ ਕਹਿੰਦਾ।
ਦਿਨ ਦੁੱਗਣੀ ਰਾਤ ਚੌਗਣੀ ਤੈਨੂੰ ਤਰੱਕੀ ਬਖਸ਼ੇ, ਕਿਉਂਕਿ ਜਿਹੜੇ ਸਾਡੇ ਸਾਰੇ ਰੁਝੇਵੇਂ ਤੂੰ ਦੂਰ ਕਰ ਰਿਹਾ ਹੈ ਗਰੀਬਾਂ ਦੇ। ਸਾਡੀ ਔਕਾਤ ਨਹੀਂ ਇੰਨੀ, ਜੋ ਕੁਛ ਅਸੀਂ ਤਿਉਹਾਰਾਂ ਤੇ ਕਰਨਾ ਹੁੰਦਾ ਉਹ ਕਰ ਨਹੀਂ ਸਕਦੇ। ਅਸੀਂ ਤੇਰਾ ਧੰਨਵਾਦ ਕਰਦੇ ਹਾਂ।
ਧੰਨਵਾਦ ਉਹ ਪਰਮਾਤਮਾ।
ਦਿਨ ਦੁੱਗਣੀ ਰਾਤ ਚੌਗਣੀ ਪਰਮਾਤਮਾ ਤਰੱਕੀ ਬਖਸ਼ੇ।
ਤਿਉਹਾਰਾਂ ਦੇ ਦਿਨ ਸਭ ਦੇ ਮਾਲਕ ਖੁਸ਼ੀਆਂ ਖੇੜੇ ਬਖਸ਼ੇ।
ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਪ੍ਰਮੁੱਖ ਆਗੂ ਭਾਈ ਜਗਸੀਰ ਸਿੰਘ ਮੌੜ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਸਿੱਖ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਬੰਦੀ ਛੋੜ ਦਿਵਸ ਨੂੰ ਸਮਰਪਿਤ ਹਰ ਪ੍ਰਕਾਰ ਦੀ ਮਠਿਆਈ ਆਪਣੇ ਘਰ ਤਿਆਰ ਕਰਕੇ ਲੋੜਵੰਦ ਪਰਿਵਾਰਾਂ ਨੂੰ ਵੰਡੀ ਜਾਂਦੀ ਹੈ।
ਉਹਨਾਂ ਦੱਸਿਆ ਕਿ ਇਸ ਵਾਰ ਦੋ ਸੌ ਦੇ ਕਰੀਬ ਲੋੜਵੰਦ ਪਰਿਵਾਰਾਂ ਨੂੰ ਗਰਮ ਕੰਬਲ ਅਤੇ ਮਠਿਆਈ ਦੇ ਕੇ ਬੰਦੀ ਛੋੜ ਦਿਵਸ ਮਨਾਇਆ ਗਿਆ, ਜੋ ਕਿ ਆਪਣੇ ਘਰ ਦੀਵਾਲੀ ਦੇ ਤਿਉਹਾਰ ਨੂੰ ਆਪਣੇ ਬੱਚਿਆਂ ਵਿੱਚ ਬੈਠ ਕੇ ਮਨਾ ਸਕਣ। ਉਹਨਾਂ ਕਿਹਾ ਕਿ ਜਿੱਥੇ ਸਾਡੀ ਸੁਸਾਇਟੀ ਬੇਘਰਿਆਂ ਨੂੰ ਘਰ, ਲੋੜਵੰਦ ਮਰੀਜ਼ਾਂ ਦਾ ਇਲਾਜ, ਬਜ਼ੁਰਗਾਂ ਨੂੰ ਬੁਢਾਪਾ ਪੈਨਸ਼ਨ ਅਤੇ ਬੱਚਿਆਂ ਨੂੰ ਫ੍ਰੀ ਵਿੱਚ ਧਾਰਮਿਕ ਅਤੇ ਅਕਾਦਮਿਕ ਪੜ੍ਹਾਈ ਕਰਵਾਈ ਜਾਂਦੀ ਹੈ। ਉਹਨਾਂ ਦੱਸਿਆ ਕਿ ਇਹ ਸੇਵਾ doctor Kamaljit Singh Mann California, Charanjit Singh Brar Singapore, Lakhwinder Singh Italy, Harpal Singh Happy England, ਭੈਣ ਪਿੰਕੀ ਸ਼ਰਮਾ Hong Kong, Gurjeet Singh Toronto, Sukhwinder Singh German ਆਦਿ ਐਨ ਆਰ ਆਈ ਭਰਾਵਾਂ ਵੱਲੋਂ ਭੇਜੀ ਗਈ ਸੇਵਾ ਦੇ ਜ਼ਰੀਏ ਅੱਜ ਲੋੜਵੰਦ ਪਰਿਵਾਰਾਂ ਨਾਲ ਮਿਲ ਕੇ ਬੰਦੀ ਛੋੜ ਦਿਵਸ ਅਤੇ ਦੀਵਾਲੀ ਦਾ ਤਿਉਹਾਰ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਗਈਆਂ ਹਨ। ਬਰਨਾਲਾ ਤੋਂ ਪਰਮਜੀਤ ਸਿੰਘ KAIRE ਦੀ ਰਿਪੋਰਟ, KAIRE LIVE STAR.
ਇਹ ਲਾਈਵ ਸਟਾਰ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਪਰਮਜੀਤ ਸਿੰਘ KAIRE। ਤੁਸੀਂ ਦੇਖਦੇ ਹੋ ਪਿੱਛੇ ਤਸਵੀਰਾਂ। ਸੋ ਅਕਸਰ ਹੀ ਤੁਸੀਂ ਦੇਖਦੇ ਹੋ ਜਦੋਂ ਵੀ ਦੀਵਾਲੀ ਦਾ ਤਿਉਹਾਰ ਆਉਂਦਾਗਾ, ਉਸ ਦੀਵਾਲੀ ਦੇ ਤਿਉਹਾਰ ਤੇ ਜਿਹੜੀਆਂ ਗਿਫਟ ਆਪਣੇ ਵੱਡੇ ਵੱਡੇ ਮਹਿੰਗੇ ਮਹਿੰਗੇ ਤੋਹਫੇ ਦੇਣੇ ਸ਼ੁਰੂ ਕਰ ਦਿੰਦੇ ਨੇ। ਅਕਸਰ ਹੀ ਜੋ ਤੁਸੀਂ ਦੇਖਿਆਗਾ ਜਾਂ ਅਸੀਂ ਅਕਸਰ ਹੀ ਦੇਖਦੇ ਹਾਂ, ਦੀਵਾਲੀ ਦੇ ਤਿਉਹਾਰ ਨੂੰ ਜਦੋਂ ਤੋਹਫੇ ਦਿੱਤੇ ਜਾਂਦੇ ਤਾਂ ਵੱਡੀਆਂ ਵੱਡੀਆਂ ਆਪ ਤੋਂ ਵੱਡੀ ਸੈਲੀਬ੍ਰਿਟੀ ਨੂੰ ਮਤਲਬ ਕਿ ਤੋਹਫੇ ਦਿੱਤੇ ਜਾਂਦੇ ਨੇ, ਜਾਂ ਆਪਾਂ ਇਹ ਕਹੀਏ ਵੀ ਵੱਡੇ ਲੋਕਾਂ ਦੇ ਨਾਲ ਅਹ, ਦੀਵਾਲੀ ਮਨਾਉਣੀ ਜਿਹੜੇ ਬੰਦਾ ਹਰ ਕੋਈ ਚਾਹੁੰਦਾਗਾ ਤੇ ਬੜੀਆਂ ਖੁਸ਼- ਅਹ, ਵੱਡੇ ਲੋਕਾਂ ਦੇ ਨਾਲ ਜਿਹੜੀ ਦੀਵਾਲੀ ਦਾ ਤਿਉਹਾਰ ਮਨਾਉਂਦੇ ਨੇ ਜਾਂ ਵੱਡੀਆਂ ਸੈਲੀਬ੍ਰਿਟੀਆਂ ਨੂੰ ਗਿਫਟ ਦਿੱਤੇ ਜਾਂਦੇ ਨੇ। ਪਰ ਇੱਥੇ ਮੈਂ ਮੌੜ ਨਾਭਾ ਵਿਖੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਭਾਈ ਜਗਸੀਰ ਸਿੰਘ ਸਿੱਖ ਸੇਵਾ ਸੁਸਾਇਟੀ ਦੇ ਪ੍ਰਮੁੱਖ ਆਗੂ ਨੇ, ਉਹਨਾਂ ਦੀ ਟੀਮ ਵੱਲੋਂ ਅੱਜ ਤੋਂ ਨਹੀਂ ਘੱਟੋ ਘੱਟ ਛੇ ਸੱਤ ਸਾਲਾਂ ਤੋਂ ਲੋੜਵੰਦ ਲੋਕਾਂ ਦੇ ਨਾਲ, ਗਰੀਬ ਲੋਕਾਂ ਦੇ ਨਾਲ, ਲੋੜਵੰਦ ਲੋਕਾਂ ਦੇ ਨਾਲ ਮਤਲਬ ਕਿ ਦੀਵਾਲੀ ਮਨਾਈ ਜਾਂਦੀ ਹੈ, ਬੱਚਿਆਂ ਦੇ ਨਾਲ ਦੀਵਾਲੀ ਮਨਾਈ ਜਾਂਦੀ ਹੈ। ਉਹਨਾਂ ਨੂੰ ਜਿਸ ਤਰ੍ਹਾਂ ਦੀ ਆਪਣੇ ਸਰਧਾ ਅਨੁਸਾਰ ਹੈ ਜਿਹੜੀ ਅਹ, ਕੰਬਲ ਸਰਦੀਆਂ ਵਾਸਤੇ ਕੰਬਲ ਤੇ ਮਠਿਆਈਆਂ ਦੇ ਕੇ, ਰਾਸ਼ਨ ਦੇ ਕੇ ਜਿਹੜੇ ਮਤਲਬ ਅਹ, ਦੀਵਾਲੀ ਮਨਾਉਂਦੇ ਨੇ। ਆਓ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਤੇ ਅਹ, ਗੱਲਬਾਤ ਕਰਾਂਗੇ ਜਥੇਦਾਰ ਜੀ ਨਾਲ ਵੀ ਇਹ ਕਦੋਂ ਤੋਂ ਮਨਾ ਰਹੇ ਹੋ ਜੀ। ਇਹ ਤਸਵੀਰਾਂ ਤੁਸੀਂ ਦੇਖਦੇ ਰਹੋ, ਜੁੜੇ ਰਹੋ KAIRE LIVE STAR ਦੇ ਨਾਲ।
ਜਿਹੜਾ ਤਗੜਾ ਬੰਦਾ ਹੁੰਦਾ ਨਾ ਜੀ, ਤਗੜਾ ਬੰਦਾ ਤਗੜੇ ਦੇ ਨਾਲ ਬਹਿ ਕੇ ਦੀਵਾਲੀ ਮਨਾਉਂਦਾ ਹਨਾ। ਤੇ ਪਹਿਲੇ ਅਸੀਂ, ਮੈਂ ਕਹਿੰਦਾ ਵੀ ਛੇ ਸਾਲ ਹੋ ਗਏ ਦੇਖਦਿਆਂ ਨੂੰ, ਪਹਿਲੇ ਜਗਸੀਰ ਸਿੰਘ ਜੀ ਦੇਖੇ ਜਿਹੜੇ ਇਹਨਾਂ ਬੱਚਿਆਂ ਦੇ ਨਾਲ, ਛੋਟੇ ਛੋਟੇ ਨਾਲ ਤੇ ਬਜ਼ੁਰਗਾਂ ਨਾਲ ਦੀਵਾਲੀ ਮਨਾਉਂਦੇ ਆ ਹਨਾ। ਹਰ ਸਾਲ ਗਿਫਟ ਦੇਣੇ ਇਹਨਾਂ ਬਜ਼ੁਰਗਾਂ ਨੂੰ, ਹਰ ਸਾਲ ਤੋਹਫੇ ਦੇਣੇ ਇਹਨਾਂ ਬਜ਼ੁਰਗਾਂ ਨੂੰ, ਤੇ ਬਹੁਤ ਵਧੀਆ ਉਪਰਾਲਾ। ਅਸੀਂ ਕਹਿੰਦੇ ਆ ਵੀ ਧੰਨਵਾਦ ਕਰਦੇ ਆ ਅਸੀਂ ਭਾਈ ਜਗਸੀਰ ਸਿੰਘ ਦਾ, ਜਿਹੜੇ ਇਹਨਾਂ ਬਜ਼ੁਰਗਾਂ ਦੇ ਨਾਲ ਸੈਲੀਬ੍ਰੇਟ ਕਰਦੇ ਆ, ਬੱਚਿਆਂ ਦੇ ਨਾਲ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਵਣ। ਤੇ ਅਸੀਂ ਇੱਥੇ ਸਾਰੇ ਬੱਚਿਆਂ ਨਾਲ ਮਿਲ ਕੇ ਬੰਦੀ ਛੋੜ ਦਿਵਸ ਮਨਾ ਰਹੇ ਹਾਂ। ਅਹ ਲਗਭਗ ਇੱਕ ਸੌ ਡੇਢ ਬੱਚਾ ਸਾਡੇ ਵਿਦਿਆਲੇ 'ਚ, ਜਿਨ੍ਹਾਂ ਨੂੰ ਅਸੀਂ ਅਹ ਮਠਿਆਈਆਂ ਵੰਡੀਆਂ ਤੇ ਸਾਨੂੰ ਵੀ ਅਹ ਭਾਈ ਜਗਸੀਰ ਸਿੰਘ ਵੱਲੋਂ ਸਨਮਾਨਿਤ ਕੀਤਾ ਗਿਆ। ਹਾਂਜੀ, ਅਹ ਮਤਲਬ ਜਿਵੇਂ ਕਿ ਸਾਰਿਆਂ ਵੱਲੋਂ ਵੱਡੇ ਵੱਡੇ ਸੈਲੀਬ੍ਰਿਟਾਂ ਨਾਲ ਸੈਲੀਬ੍ਰਿਟਾਂ ਨਾਲ ਤਿਉਹਾਰ ਮਨਾਇਆ ਜਾਂਦਾ, ਅਸੀਂ ਸਭ ਨੂੰ ਇਹੀ ਸੰਦੇਸ਼ ਦਿੰਦੇ ਹਾਂ ਕਿ ਵੀ ਵੀ ਗਰੀਬ ਬੱਚਿਆਂ ਨਾਲ ਜਿਵੇਂ ਅਸੀਂ ਸੈਲੀਬ੍ਰੇਟ ਕਰਦੇ ਹਾਂ, ਏਦਾਂ ਹੀ ਤਿਉਹਾਰ ਮਨਾਇਆ ਜਾਵੇ।
ਹਾਂਜੀ ਜਥੇਦਾਰ ਜੀ, ਜਦੋਂ ਵੀ ਕੋਈ ਵੀ ਤਿਉਹਾਰ ਆਉਂਦਾ, ਖਾਸ ਕਰਕੇ ਦੀਵਾਲੀ ਦੇ ਤਿਉਹਾਰ ਤੇ ਅਕਸਰ ਅਸੀਂ ਦੇਖਦੇ ਹਾਂ ਵੱਡੀਆਂ ਵੱਡੀਆਂ ਸੈਲੀਬ੍ਰਿਟੀਆਂ ਆਪ ਤੋਂ ਅਮੀਰ ਨੂੰ ਵੱਡੇ ਵੱਡੇ ਮਹਿੰਗੇ ਤੋਹਫੇ ਦਿੱਤੇ ਜਾਂਦੇ ਨੇ, ਕਹਿਣ ਦਾ ਭਾਵ ਕਿ ਸੈਲੀਬ੍ਰਿਟੀਆਂ ਨੂੰ ਮਿਲਦੇ ਆ, ਉਹਨਾਂ ਨਾਲ ਦੀਵਾਲੀ ਸਾਂਝੀ ਕਰਦੇ ਆ। ਪਰ ਤੁਹਾਨੂੰ ਜਦੋਂ ਇੱਥੇ ਆ ਕੇ ਦੇਖਿਆ ਤਾਂ ਛੋਟੇ ਛੋਟੇ ਬੱਚਿਆਂ ਦੇ ਨਾਲ, ਲੋੜਵੰਦਾਂ ਦੇ ਨਾਲ, ਮਰੀਜ਼ਾਂ ਦੇ ਨਾਲ, ਮਤਲਬ ਕਿ ਤੁਸੀਂ ਲੋੜਵੰਦ ਵਿਅਕਤੀਆਂ ਦੇ ਨਾਲ ਮਤਲਬ ਦੀਵਾਲੀ ਸਾਂਝੀ ਕਰਦੇ ਹੋ, ਇਹ ਸ਼ੌਂਕ ਕਿਵੇਂ ਜਾਗੇ ਤੁਹਾਨੂੰ?
ਸਭ ਤੋਂ ਪਹਿਲਾਂ KAIRE LIVE STAR channel ਦੇਖਣ ਵਾਲੇ ਦਰਸ਼ਕਾਂ ਦਾ, ਉਹਨਾਂ ਨੂੰ ਗੁਰਫਤਿਹ ਅਰਜ਼ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸ਼ੌਂਕ ਨਹੀਂ ਹੁੰਦਾ ਜੀ, ਖੂਨ ਚ ਹੁੰਦਾ ਗਾ। ਅਸੀਂ ਪਹਿਲੇ ਦਿਨ ਤੋਂ ਹੀ, ਕਿਉਂਕਿ ਸਾਡਾ ਸਿਧਾਂਤ ਆ ਜਿਹੜਾ ਗੁਰਸਿੱਖੀ ਦਾ, ਗੁਰਮਰਜ਼ਾਦਾ ਦਾ, ਵੰਡ ਕੇ ਛਕਣ ਦਾ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਇਹ ਸਾਡੀ ਇੱਕ ਫੁਲਵਾੜੀ ਹੈ। ਤਕਰੀਬਨ ਅਸੀਂ ਦੋ ਹਜ਼ਾਰ ਪੰਦਰਾਂ ਤੋਂ ਚੱਲੇ ਹੋਏ ਆ। ਜਿਹੜੇ ਬੱਚੇ ਸਾਡੇ ਕੋਲੇ ਫ੍ਰੀ ਆਫ ਕਾਸਟ ਪੜ੍ਹਦੇ ਆ ਜਾਂ ਰਾਸ਼ਨ ਲੈਂਦੇ ਆ, ਜਦੋਂ ਇਹਨਾਂ ਦੇ ਮੂੰਹ ਤੇ ਸਮਾਈਲ ਹੀ ਨਹੀਂ ਆਊਗੀ, ਇਹਨਾਂ ਦੇ ਅੰਦਰ ਨਹੀਂ ਖੁਸ਼ੀ ਆਊਗੀ, ਤਾਂ ਸਾਨੂੰ ਕਿੱਦਾਂ ਕੋਈ ਤਿਉਹਾਰ ਚੰਗਾ ਲੱਗ ਸਕਦਾ ਜੀ? ਬੰਦੀ ਛੋੜ ਦਿਵਸ ਤੇ ਅਸੀਂ ਚਾਹੁੰਦੇ ਆ ਵੀ ਜਿੰਨੇ ਸਾਡੇ ਨਾਲ ਜੁੜੇ ਆ, ਸਾਡੇ ਦੋਸਤ, ਮਿੱਤਰ, ਭੈਣ ਭਰਾ, ਬੱਚੇ ਆ, ਜਿੱਦਾਂ ਇੱਕ ਜਿੰਨੀ ਸਾਡੀ ਫੁਲਵਾੜੀ ਆ, ਪਰਿਵਾਰ ਹੈ, ਵੀ ਉਹਨਾਂ ਦੇ ਸਾਰਿਆਂ ਦੇ ਮੂੰਹ ਤੇ ਸਮਾਈਲ ਹੋਵੇ। ਜੇ ਉਹ ਖੁਸ਼ ਹੈ ਤਾਂ ਅਸੀਂ ਖੁਸ਼ ਹਾਂ, ਜੇ ਇਹ ਨਹੀਂ ਖੁਸ਼ ਤਾਂ ਅਸੀਂ ਸਾਨੂੰ ਕਾਹਦੀ ਖੁਸ਼ੀ ਹੈ ਜੀ? ਨਾਲੇ ਤਕੜੇ ਅਮੀਰਾਂ ਦੇ ਤਾਂ ਹਰੇਕ ਹੀ ਬਾਬੂ, ਗਰੀਬਾਂ ਨਾਲ ਕੌਣ ਵਰਤਦਾ ਜੀ?
ਸੋ ਅੱਜ ਜਿਹੜੀ ਅਹ, ਦੀਵਾਲੀ ਦੇ ਤੋਹਫੇ ਦਿੱਤੇ ਗਏ ਤੁਹਾਡੇ ਵੱਲੋਂ, ਕਿੰਨੇ ਲੋੜਵੰਦਾਂ ਨੂੰ ਦਿੱਤੇ ਗਏ?
ਇਹ ਤਕਰੀਬਨ ਸਾਡੇ ਕੋਲੇ ਡੇਢ ਸੌ ਬੱਚਾ ਜੀ ਜਿਹੜਾ ਪੜ੍ਹਦਾ ਇਹ ਹੈ, ਬਾਕੀ ਤਕਰੀਬਨ ਅੱਸੀ ਪਚਾਸੀ ਪਰਿਵਾਰ ਰਾਸ਼ਨ ਵਾਲੇ ਹੈ, ਟੀਚਰ ਹੈ ਸਾਡੇ ਕੋਲੇ। ਸਾਰੇ ਪਰਿਵਾਰਾਂ ਨੂੰ ਜਿਹੜਾ ਅੱਜ ਅਸੀਂ ਕੰਬਲ, ਮਠਿਆਈਆਂ ਜਿਹੜੀਆਂ ਦਿੱਤੀਆਂ ਤਾਂ ਕਿ ਇਹ ਤਿਉਹਾਰ ਖੁਸ਼ੀ-ਖੁਸ਼ੀ ਮਨਾ ਸਕਣ। ਕੋਈ ਵੀ ਕੋਈ ਮੈਰਿਜ ਐਨਵਰਸਰੀ ਹੈ, ਕੋਈ ਜਨਮ ਦਿਨ ਹੈ, ਕੋਈ ਬੱਚਾ ਪੈਦਾ ਹੋ ਗਿਆ, ਉੱਥੇ ਖੁਸ਼ੀ ਸਾਂਝੀ ਕਰਨੀ ਹੈ ਤਾਂ ਤੁਸੀਂ ਕੋਈ ਇਦਾਂ ਦਾ ਕੰਮ ਕਰੋ ਜਿਹੜਾ ਯਾਦਗਾਰ ਬਣ ਜੇ। ਜੇ ਬੂਟੇ ਲਾ ਲਓ, ਕੋਈ ਇਦਾਂ ਦਾ ਲੋੜਵੰਦ ਦੀ ਲੋੜ ਪੂਰੀ ਕਰ ਦਿਓ, ਜਿਹੜੀ ਵਾਈਬ੍ਰੇਸ਼ਨ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਵਾਈਬ੍ਰੇਸ਼ਨ ਹੋਵੇ, ਹਨਾ, ਇਦਾਂ ਦਾ ਕਰ ਲਓ। ਪੱਬਾਂ ਕਲੱਬਾਂ 'ਚ ਜਾਓਗੇ ਤਾਂ ਉੱਥੇ ਤਾਂ ਤੁਹਾਨੂੰ ਉਦਾਂ ਦਾ ਹੀ ਤੁਹਾਡੇ ਅਹ, ਜਿਹੜੀ ਸ੍ਰਿਸ਼ਟੀ ਦਾ ਦਿਮਾਗ 'ਚ ਭਰਿਆ ਜਾਣਾ ਜਿਹੜਾ ਗੰਦ ਮੰਦ ਚੱਲਦਾ। ਇਸ ਕਰਕੇ ਜੇ ਰੱਬ ਦੀ, ਉਸ ਪਰਮਾਤਮਾ ਦੀ ਖੁਸ਼ੀ ਲੈਣੀ ਹੈ ਤਾਂ ਤੁਹਾਨੂੰ ਲੋੜਵੰਦ ਪਰਿਵਾਰਾਂ ਨਾਲ ਉਹਦੀ ਲੋੜ ਪੂਰੀ ਕਰਕੇ ਹੋਣਾ ਜੀ।
ਇਸ ਤੋਂ ਇਲਾਵਾ ਤੁਹਾਡੀ ਜਥੇਬੰਦੀ ਵੱਲੋਂ ਹੋਰ ਕੀ ਕੀ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ?
ਸੇਵਾਵਾਂ ਜੀ, ਸਾਡਾ ਸ਼ਹੀਦ ਪਰਿਵਾਰਾਂ ਦੀ ਸ਼ਹਿਰ ਜਿੰਨੀ ਕੁ ਸਾਥੀ ਲੈ ਸਕਦੇ ਆ, ਬੱਚੇ ਪੜ੍ਹਾਉਣੇ, ਇਲਾਜ ਕਰਾਉਣਾ, ਬੇਸਹਾਰਿਆਂ ਦੇ ਘਰ ਬਣਾ ਕੇ ਦੇਣੇ, ਕੀਰਤਨ ਦੀ ਸੇਵਾ, ਗੱਤਕੇ ਦੀ ਸੇਵਾ, ਸਾਰੇ ਤਰ੍ਹਾਂ ਦੀ ਲੋੜਵੰਦ ਬੱਚਿਆਂ ਦੀਆਂ ਮੈਰਿਜਾਂ ਕਰਨੀਆਂ, ਕਿਸੇ ਜ- ਕੋਈ ਵੀ ਕੋਈ ਲੱਗਿਆ ਵੀ ਕਿਸੇ ਵੀ ਧਰਮ ਦਾ ਚਾਹੇ ਜਾਤ ਗੋਤ ਦਾ, ਉਹਦੀ ਲੋੜ ਪੂਰੀ ਕਰਨੀ, ਇਹ ਆਪਣੇ ਹਿੱਸੇ ਹੈ ਜੀ। ਗੁਰੂ ਪਿਆਰਿਓ, ਇਹ ਸਮੇਂ ਸਮੇਂ ਤੇ ਜਿੰਨਾ ਭਰਾਵਾਂ ਦੇ ਕੋਲੇ ਦਸਵੰਧ ਹੁੰਦਾ ਹੈ, ਜਿਵੇਂ ਜਿਵੇਂ ਆਪਣਾ ਪਿਆਰ ਸਾਂਝਾ ਕਰ ਲੈਂਦੇ ਆ। ਇਸ ਵਾਰ ਡਾਕਟਰ ਕਮਲਜੀਤ ਸਿੰਘ ਮਾਨ ਸਾਹਿਬ ਕੈਲੀਫੋਰਨੀਆ ਬੱਲੂਕੇ ਪਰਿਵਾਰ ਦੇ ਵਿੱਚੋਂ, ਵੀਰ ਚਰਨਜੀਤ ਸਿੰਘ ਜੀ ਬਰਾੜ ਸਾਹਿਬ ਸਿੰਗਾਪੁਰ, ਲਖਵਿੰਦਰ ਵੀਰ ਜੀ ਇਟਲੀ, ਹਰਪਾਲ ਵੀਰ ਜੀ ਹੈਪੀ ਇੰਗਲੈਂਡ, ਅਹ ਪਿੰਕੀ ਸ਼ਰਮਾ ਭੈਣ ਜੀ ਹਾਂਗਕਾਂਗ, ਅਹ ਸਾਰੇ ਭਰਾਵਾਂ ਦੇ ਜਿਹੜਾ ਸਹਿਯੋਗ ਦੇ ਨਾਲ, ਜਥੇਦਾਰ ਜਗਜੀਤ ਸਿੰਘ ਜੀ ਟੋਰਾਂਟੋ, ਸੁਖਜਿੰਦਰ ਵੀਰ ਜੀ ਜਰਮਨ, ਇਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਸੀ ਇਹ ਅਹ ਜਿਹੜੇ ਸਾਰੇ ਸਾਡੇ ਜਿਹੜੇ ਪਰਿਵਾਰ ਆ ਲੋੜਵੰਦ, ਇਹਨਾਂ ਨਾਲ ਵੰਡ ਕੇ ਛਕ ਰਹੇ ਆ।